ਮੇਰੀ ਰਚਨਾ ਹੈ, ਰੱਬ ਨੂੰ ਇੱਕ ਹੈ ਮਤਲਬ ਲਾਂਭਾ ਜਿਹਾ ਕਿ ਹੋਈਆਂ ਤਾਂ ਹੋਣਗੀਆਂ ਬਹੁਤ ਪਰੇਸ਼ਾਨੀਆਂ, ਹੋਈਆਂ ਤਾਂ ਹੋਣਗੀਆਂ ਬਹੁਤ ਪਰੇਸ਼ਾਨੀਆਂ, ਜਿਹੜੇ ਵੇਲੇ ਰੱਬਾ ਤੂੰ ਬਣਾਈਆਂ ਸੀ ਜਨਾਨੀਆਂ। ਹੋਈਆਂ ਤਾਂ ਹੋਣਗੀਆਂ ਬਹੁਤ ਪਰੇਸ਼ਾਨੀਆਂ, ਜਿਹੜੇ ਵੇਲੇ ਰੱਬਾ ਤੂੰ ਬਣਾਈਆਂ ਸੀ ਜਨਾਨੀਆਂ। ਪੇਸ਼ ਨਾ ਕੋਈ ਚੱਲਦੀ ਬੰਦੇ ਦਰਵੇਸ਼ ਦੀ, ਦਾਜ ਵਿੱਚ ਲੈ ਕੇ ਆਉਣ ਡਿਗਰੀ ਕਲੇਸ਼ ਦੀ। ਛਾਂ ਕਹਿਣ ਧੁੱਪ ਨੂੰ ਤੇ ਧੁੱਪ ਕਹਿਣ ਛਾਂ ਨੂੰ, ਤਾਕਤ ਕੀ ਏ ਬੰਦੇ ਦੀ ਬੁਲਾ ਜਾਵੇ ਮਾਂ ਨੂੰ, ਜਾਂ ਫਿਰ ਹੋਰ ਕਿਸੇ ਗੱਲੋਂ ਕਰੇ ਮਨਮਾਨੀਆਂ, ਤੇ ਹੋਈਆਂ ਹੋਣਗੀਆਂ ਬਹੁਤ ਪਰੇਸ਼ਾਨੀਆਂ। ਆਫਤ ਵਾਲਾ ਦਿਨ ਹੁੰਦਾ ਸਾਰਾ ਸ਼ਨੀਵਾਰ ਦਾ, ਆਫਤ ਵਾਲਾ ਦਿਨ ਹੁੰਦਾ ਸਾਰਾ ਸ਼ਨੀਵਾਰ ਦਾ, ਸਾਰਾ ਦਿਨ ਬੰਦਾ ਸਹਿ ਸਹਿ ਕੇ ਗੁਜ਼ਾਰਦਾ। ਐਤਵਾਰ ਉਹਨੇ ਵੀ ਕਲਾਸ ਲਾਣੀ ਹੁੰਦੀ ਏ, ਸ਼ਾਮ ਤੀਕ 20 ਵਾਰੀ ਕੁੱਤੇ ਖਾਣੀ ਹੁੰਦੀ ਏ, ਕਈ ਵਾਰੀ ਗੱਲ੍ਹਾਂ ਤੇ ਵੀ ਛਪਣ ਨਿਸ਼ਾਨੀਆਂ, ਤੇ ਹੋਈਆਂ ਤਾਂ ਹੋਣਗੀਆਂ ਬਹੁਤ ਪਰੇਸ਼ਾਨੀਆਂ, ਜਿਹੜੇ ਵੇਲੇ ਰੱਬਾ ਤੂੰ ਬਣਾਈਆਂ ਸੀ ਜਨਾਨੀਆਂ। ਸਾਰਿਆਂ ਤੋਂ ਵੱਡਾ ਇਹ ਸਿਆਪਾ ਫੇਸਬੁੱਕ ਦਾ, ਸਾਰਿਆਂ ਤੋਂ ਵੱਡਾ ਸਿਆਪਾ ਫੇਸਬੁੱਕ ਦਾ। ਖੌਰੇ ਬੰਦਾ ਕਿੰਨੀ ਵਾਰੀ ਝੂਠੀ ਸਹੁੰ ਚੁੱਕਦਾ, ਫਰੈਂਡ ਰਿਕੁਐਸਟ ਦੱਸ ਕਿਹਦੀ ਕਿਹਦੀ ਆਈ ਏ, ਪੋਸਟ ਕਿਹਨੂੰ ਪਾਈ ਏ ਤੇ ਫੋਟੋ ਕਿਹਦੀ ਲਾਈ ਏ। ਮਿੱਠੀਏ ਮਿੱਠੀਏ ਸਾਡੇ ਨਾਲ ਤੇ ਫੋਟੋ ਬੇਗਾਨੀਆਂ, ਹੋਈਆਂ ਤਾਂ ਹੋਣਗੀਆਂ ਬਹੁਤ ਪਰੇਸ਼ਾਨੀਆਂ, ਜਿਹੜੇ ਵੇਲੇ ਰੱਬਾ ਤੂੰ ਬਣਾਈਆਂ ਸੀ ਜਨਾਨੀਆਂ। ਲਓ ਜੀ, ਫੋਨ ਕਰਨ ਵੇਲੇ ਕਿਤੇ ਬੂਹਾ ਜਰਾ ਭਿੜ ਜੇ, ਫੋਨ ਕਰਨ ਵੇਲੇ ਕਿਤੇ ਬੂਹਾ ਜਰਾ ਭਿੜ ਜੇ, ਲੜਾਈ ਪਾਣੀ ਪੱਤ ਦੀ ਮਿੰਟਾਂ 'ਚ ਛਿੜ ਜੇ। ਮੇਰੀ ਫੋਨ ਵਾਰੀ ਤਾਂ ਤੂੰ ਬਿਜ਼ੀ ਕਹਿ ਕੇ ਸਾਰਤਾ, ਹੁਣ ਕਿਹੜੀ ਭੂਆ ਨਾਲ ਹੋਣ ਲੱਗੀ ਵਾਰਤਾ। ਇਹ ਨਾ ਕਿਤੇ ਸਮਝ ਲਵੀਂ ਮੈਂ ਬੇਧਿਆਨੀ ਆਂ, ਤੇ ਹੋਈਆਂ ਤਾਂ ਹੋਣਗੀਆਂ ਬਹੁਤ ਪਰੇਸ਼ਾਨੀਆਂ। ਬਹੁਤੀਆਂ ਜਨਾਨੀਆਂ ਦੀ ਇੱਕੋ ਹੁੰਦੀ ਧਾਰਨਾ, ਬਹੁਤੀਆਂ ਜਨਾਨੀਆਂ ਦੀ ਇੱਕੋ ਹੁੰਦੀ ਧਾਰਨਾ, ਬਟੂਏ ਚੋਂ ਤੜਕੇ ਜ਼ਰੂਰ ਠੂੰਗਾ ਮਾਰਨਾ। ਸ਼ਗਨ ਫਲਾਨੇ ਦਾ ਪਹੁੰਚਾਉਣ ਵਾਲਾ ਰਹਿੰਦਾ ਏ, ਸੌਦਾ ਪੱਤਾ ਹੋਰ ਵੀ ਲਿਆਉਣ ਵਾਲਾ ਰਹਿੰਦਾ ਏ, ਪੋਟਿਆਂ ਤੇ ਗਿਣਨ ਦਵਾਨੀਆਂ ਜਵਾਨੀਆਂ, ਤੇ ਹੋਈਆਂ ਤਾਂ ਹੋਣਗੀਆਂ ਬਹੁਤ ਪਰੇਸ਼ਾਨੀਆਂ, ਜਿਹੜੇ ਵੇਲੇ ਰੱਬਾ ਤੂੰ ਬਣਾਈਆਂ ਸੀ ਜਨਾਨੀਆਂ। ਲਓ ਮਕਤਾ ਸ਼ੇਰ ਸੁਣਨਾ ਕਿ ਲੋਕੀ ਕਹਿੰਦੇ ਔਰਤਾਂ ਦੀ ਖੁੱਤੀ ਪਿੱਛੇ ਮੱਤ ਆ, ਲੋਕੀ ਕਹਿੰਦੇ ਔਰਤਾਂ ਦੀ ਖੁੱਤੀ ਪਿੱਛੇ ਮੱਤ ਹੈ, ਘਰ ਦਾ ਇਹ ਧੁਰਾ ਹੁੰਦਾ ਆਰਜ਼ੂ ਦਾ ਤੱਤ ਹੈ। ਸਾਰੇ ਪਰਿਵਾਰ ਨੂੰ ਇੱਕ ਥਾਂ ਪਰੋ ਕੇ, ਘਰ ਵਾਲੀ ਭੁੱਖ ਨੂੰ ਵੀ ਰੱਖਣਾ ਲੁਕੋ ਕੇ, ਖਾਣ ਭਾਵੇਂ ਛੋਲੇ ਪਰ ਦੱਸਣ ਖੁਰਮਾਨੀਆਂ। ਹੋਈਆਂ ਤਾਂ ਹੋਣਗੀਆਂ ਬਹੁਤ ਪਰੇਸ਼ਾਨੀਆਂ, ਜਿਹੜੇ ਵੇਲੇ ਰੱਬਾ ਤੂੰ ਬਣਾਈਆਂ ਸੀ ਜਨਾਨੀਆਂ, ਜਿਹੜੇ ਵੇਲੇ ਰੱਬਾ ਤੂੰ ਬਣਾਈਆਂ ਸੀ। ਧੰਨਵਾਦ ਜੀ।